ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਬੱਦਲ ਹੋਇਆ ਵਾ ਬਾਬਿਓ, ਬੱਦਲ ਗੜਕਦਾ ਏ ਤੇ ਬੱਚੇ ਬਿਠਾਣੇ ਸੀ ਛਤਰੀ ਤੇ, ਰਹਿਣ ਦਿੰਦੇ ਆ, ਮੀਂਹ ਆ ਜਾਊਗਾ। ਬਾਕੀ ਆ ਛਤਰੀ ਨੂੰ ਕੱਪੜਾ ਲਾ ਲਿਆ ਸੀ ਨਵਾਂ, ਇਹਨੂੰ ਛਾਵਾਂ 'ਚ ਰੱਖਾਂਗੇ ਹੁਣ ਇੱਥੇ। ਬਾਕੀ ਤੁਹਾਨੂੰ ਕਬੂਤਰਾਂ ਦੇ ਬੱਚਿਆਂ ਦੀ ਨਿਗਾਹ ਮਰਾ ਦਈਏ ਇੱਕ ਵਾਰ। ਲਓ ਜੀ, ਆ ਗਏ ਆ ਕਬੂਤਰਾਂ ਕੋਲੇ। ਇੱਕ ਤਾਂ ਬੱਚਾ ਹੈਗਾ ਜੀ ਇਹ, ਇਹਨਾਂ ਨੂੰ ਜਾਲ 'ਚ ਪਾ ਦਿੰਦੇ ਆ, ਖੁੱਲ੍ਹੇ ਨਹੀਂ ਛੱਡੂਗੇ। ਇੱਕ ਬੱਚਾ ਤਾਂ ਇਹ ਸੀ, ਤੁਸੀਂ ਦੇਖਿਆ ਬਾਈ ਇਹ, ਠੀਕ ਹੈ ਜੀ। ਇੱਕ ਬੱਚਾ ਇਹ ਸੀ, ਇਹ ਵੀ ਦੇਖਿਆ ਵਾ ਰੱਤਾ। ਤੇ ਇੱਕ ਬੱਚਾ ਹੁਣ ਇਹ ਹੈ ਜੀ। ਇਹ ਜਿਹੜੀਆਂ ਆਪਣੀਆਂ ਸਾਈਡ ਜੋੜੀਆਂ ਲਾਈਆਂ ਹੋਈਆਂ ਏ, ਉੱਥੇ ਤੇ ਲਿਆਂਦਾ ਏ ਨੀਚੇ ਉਹਨਾਂ ਦਾ ਇਹ ਭੂਰਾ ਬੱਚਾ, ਜਿਹੜਾ ਆਪਣਾ ਸ਼ਾਹ ਕਾਲਾ ਸੀ ਉਹਦਾ ਤੇ ਬੱਚਾ ਭੂਰਾ। ਹੁਣ ਚੱਲਦੇ ਆ ਮਿੱਤਰੋ ਉੱਪਰ। ਉੱਪਰ ਕਬੂਤਰਾਂ ਨੂੰ ਪਾਉਣੇ ਆ ਦਾਣੇ, ਬੱਚੇ ਕੱਢੇ ਵੇ ਆ। ਇੱਕ ਟਾਈਮ ਆਪਾਂ ਸਰੋਂ ਦੇ ਦਿੰਦੇ ਆ ਬੋਤਲ ਨਾਲ ਤੇ ਇੱਕ ਟਾਈਮ ਕਬੂਤਰਾਂ ਤੋਂ ਚੋਗਾ ਦਵਾ ਦਿੰਦੇ ਆ। ਤੇ ਬਾਕੀ ਛਤਰੀਆਂ ਖੜੀਆਂ ਏ, ਡੰਡੇ ਲੈ ਕੇ ਆਣੇ ਆ, ਬਾਂਸ ਤੇ ਬਾਕੀ ਇਹ ਕੱਪੜਾ ਨਵਾਂ ਲਾ ਤੇ ਆਪਾਂ ਨੇ ਬੱਚੇ ਗਜਾਣ ਲਈ। ਹੁਣ ਚੱਲਦੇ ਆ ਮਿੱਤਰੋ ਉੱਪਰ। ਲਓ ਜੀ ਮਿੱਤਰੋ, ਆ ਗਏ ਆ ਉੱਪਰ ਤੇ ਮੌਸਮ ਦੇਖੋ ਪੂਰਾ ਵਧੀਆ ਹੋਇਆ ਵਾ ਏ। ਤੇ ਬੋਤਲ ਚ ਲਿਆਂਦੀ ਸਰੋਂ ਬੱਚਿਆਂ ਲਈ ਤੇ ਦਾਣਾ ਲਿਆਂਦਾ ਚੋਗਾ ਦੇਣ ਲਈ। ਇਹ ਟਰੇ ਹਟਾ ਦਿੰਦੇ ਆ, ਕੱਪੜੇ ਨੂੰ ਦਿੰਦੇ ਆ ਤਾਰ ਫਿਲਹਾਲ ਜਿੰਨੀ ਦੇਰ ਉੱਪਰ ਹੈ। ਉਸ ਤੋਂ ਬਾਅਦ ਜੇ ਮੀਂਹ ਆਇਆ ਫਿਰ ਦੁਬਾਰਾ ਲਾ ਦਾਂਗੇ। ਲਓ ਜੀ, ਇਹਨੂੰ ਰੱਖ ਦਿੰਦੇ ਇੱਥੇ ਤੇ ਕਬੂਤਰ ਖੋਲ ਦਈਏ ਪੇਟੀ ਵਾਲੇ। ਲਓ ਜੀ, ਠੀਕ ਹੈ ਜੀ, ਕਬੂਤਰ ਦਿੱਤੇ ਖੋਲ ਤੇ ਚਾਬੀ ਚੱਕ ਕੇ ਜਿੰਦੇ ਵੀ ਖੋਲ ਦਈਏ। ਤੇ ਬਾਕੀ ਓਕੇ ਆ, ਦਿਖਾਉਂਦੇ ਆ ਤੁਹਾਨੂੰ ਕਬੂਤਰ। ਆ ਗਏ ਆ ਕਬੂਤਰ ਬਾਹਰ। ਲਓ ਜੀ, ਇੱਧਰ ਵਾਲੇ ਵੀ ਖੋਲਤੇ ਆ, ਜਾਲੇ ਕਿਵੇਂ ਲੱਗ ਗਏ। ਲਓ ਜੀ, ਇਹਨੂੰ ਪਾਣੀ ਨੂੰ ਚੱਕ ਕੇ ਰੱਖ ਦਿੰਦੇ ਇੱਥੇ, ਇਹ ਪੀ ਲੈਣਗੇ। ਤੇ ਹੁਣ ਖੋਲਦੇ ਆ ਇੱਧਰ ਵਾਲਾ ਖੁੱਡਾ। ਲਓ ਜੀ, ਕਬੂਤਰ ਖੋਲਤੇ ਆ ਤੇ ਬਾਕੀ ਆਪਣਾ ਵੀ ਕੰਮ ਟਿਪ ਟੌਪ ਹੈ ਪੂਰਾ। ਤੇ ਬੈਠੇ ਆ, ਮੌਸਮ ਵਧੀਆ ਹੋਇਆ ਵਾ।
ਕਬੂਤਰ। ਲਓ ਜੀ ਮਿੱਤਰੋ, ਜਿੰਦੇ ਜੁੰਦੇ ਖੋਲ੍ਹਤੇ ਇੱਧਰ ਵੀ, ਇੱਧਰ ਹਟਾ ਦਈਏ, ਇਹਨਾਂ ਨੂੰ ਵੀ ਕੱਢ ਦਈਏ ਬਾਹਰ ਜੋੜੀ ਨੂੰ, ਠੀਕ ਹੈ ਜੀ। ਤੇ ਇਹਨਾਂ ਦੀਆਂ ਵੀ ਤਾਕੀਆਂ ਖੋਲ੍ਹ ਦਈਏ, ਡੋਲੀ ਬੰਦ ਕਰੀ ਹੋਈ ਸੀ। ਇੱਕ ਇਹ ਜਿਹੜਾ ਵੱਡਾ ਕਬੂਤਰ ਹੈ, ਇਹ ਖੰਭ ਖਾ ਜਾਂਦਾ ਹੈ ਕਿਉਂਕਿ। ਬਾਕੀ ਇੱਧਰੋਂ ਵੀ ਇਹ ਜੋੜੀ ਲੱਗ ਗਈ ਹੈ, ਇਹਦਾ ਵੀ ਹਟਾ ਦਈਏ ਫੱਟਾ, ਇਹਨੂੰ ਵੀ ਰੱਖ ਦਿੰਦੇ ਆ ਫਿਲਹਾਲ ਇੱਥੇ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ, ਇਹ ਹੈ ਜੀ ਦੋ ਬੱਚੇ, ਕਬੂਤਰੀ ਕਾਲੀ ਚੀਨੀ ਹੈ ਤੇ ਕਬੂਤਰ ਇਹ ਬੈਠਾ ਵੱਡਾ ਲਾਲ ਚੀਨਾ। ਆਹ ਦੇਖੋ ਬੱਚਿਆਂ ਦਾ ਕੀ ਹਾਲ ਕਰਿਆ ਇਹਨੇ। ਇਹਨੂੰ ਹੁਣ ਤਾਂ ਕਰਕੇ ਅਲੱਗੇ ਰੱਖਦੇ ਆ ਆਪਾਂ ਬਾਹਰ। ਇਹ ਬੱਚਿਆਂ ਦੇ ਖੰਭ ਖਾ ਗਿਆ। ਜੇ ਕਿਸੇ ਕੋਲ ਇਲਾਜ ਹੋਇਆ, ਕਬੂਤਰ ਖੰਭ ਖਾਂਦਾ ਏ, ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ। ਆਪਾਂ ਨੂੰ ਤਾਂ ਪਤਾ ਨਹੀਂ, ਘਾਟ ਵਾਧ ਹੋਊਗੀ ਕੋਈ, ਆਪਾਂ ਰੂੜੀ ਰੂੜੀ ਵੀ ਪਾਈ ਜਾਂਦੇ। ਤੇ ਲੋ ਜੀ, ਦੂਸਰੀ ਵਾਰ ਦਾ ਵੀ ਅੰਡਾ ਧਰਤੇ ਹੋਏ ਨੇ ਕਬੂਤਰੀ ਨੇ। ਇਹਨੂੰ ਰੱਖ ਦਿੰਦੇ ਇੱਥੇ ਹੀ, ਇਹਨੂੰ ਸੈਂਟਰ 'ਚ ਬੈਠੀ ਰਹੂਗੀ। ਬਾਕੀ ਪਾਣੀ ਪੂਣੀ ਰੱਖਦੇ ਆ ਨਾ, ਪਾਉਂਦੇ ਆ ਦਾਣੇ। ਬੱਲਬ ਕਰ ਦਈਏ ਬੰਦ ਦੋਨੋਂ ਖੁੱਡਿਆਂ ਦੇ। ਬਾਕੀ ਓਕੇ ਆ। ਲਓ ਜੀ, ਆ ਗਏ ਆ ਬਾਹਰ, ਠੀਕ ਹੈ ਜੀ। ਤੇ ਜੇ ਕਿਸੇ ਕੋਲ ਮਿੱਤਰੋ ਇਲਾਜ ਹੋਇਆ, ਕਬੂਤਰ ਖੰਭ ਖਾਂਦਾ ਏ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਧੰਨਵਾਦ ਹੋਊਗਾ, ਆਪਾਂ ਦਵਾਈ ਦਵੂਈ ਦੇ ਦਾਂਗੇ ਫਿਰ ਜਿਵੇਂ ਵੀ ਹੋਇਆ। ਤੇ ਬਾਕੀ ਕਬੂਤਰ ਦੇਖੋ ਜੀ, ਇਹਨਾਂ ਨੇ ਅੰਡੇ ਧਰਤੇ ਤਿੰਨਾਂ ਨੇ, ਇਹਨਾਂ ਦੇ ਇੱਕ ਇੱਕ ਵਾਰ ਭੰਨਤੇ ਅੰਡੇ। ਇਹ ਕਬੂਤਰੀ ਨੇ ਨਹੀਂ ਹਾਲੇ ਤੱਕ ਇੱਕ ਵੀ ਅੰਡਾ ਦਿੱਤਾ। ਇਹਨਾਂ ਦੇ ਤਿੰਨਾਂ ਜੋੜੀਆਂ ਦੇ ਪਹਿਲੀ ਪਹਿਲੀ ਝੋਲੀ ਦੇ ਅੰਡੇ ਭੰਨਤੇ ਸੀ ਆਪਾਂ ਨੇ। ਤੇ ਹੁਣ ਪਾਉਂਦੇ ਆ ਮਿੱਤਰੋ ਦਾਣੇ ਇਹਨਾਂ ਨੂੰ, ਬੱਚਿਆਂ ਨੂੰ ਚੋਗਾ ਚੋਗਾ ਦੇ ਦੂੰਗੇ। ਲਓ ਜੀ, ਪਹਿਲਾਂ ਪਾਣੀ ਰੱਖ ਦਈਏ ਇਹਨਾਂ ਨੂੰ, ਠੀਕ ਹੈ ਜੀ, ਪਾਣੀ ਪੀ ਲੂੰਗੇ। ਤੇ ਇਹਨੂੰ ਫੱਟੇ ਜਿਹੇ ਨੂੰ ਕੱਢ ਦਿੰਦੇ ਆ ਬਾਹਰ, ਇੱਥੇ ਰੱਖ ਦਿੰਦੇ ਆ। ਲਓ ਜੀ, ਆ ਗਏ ਸਾਰੇ ਕਬੂਤਰ ਪਾਣੀ ਪੀਣ। ਆਪਾਂ ਨੇ ਦਵਾਈ ਪਾਈ ਹੋਈ ਸੀ ਇਹਦੇ 'ਚ, ਹਾਈਟੈਕ। ਤੇ ਬਾਕੀ ਹੁਣ ਪਾ ਦਈਏ ਦਾਣੇ। ਤੇ ਇਲਾਜ ਜ਼ਰੂਰ ਦੱਸਿਓ ਮਿੱਤਰੋ, ਜੇ ਕਿਸੇ ਕੋਲ ਹੋਇਆ, ਵਧੀਆ ਇਲਾਜ ਹੋਵੇ ਪੱਕਾ, ਕਬੂਤਰ ਖੰਭ ਨਾ ਖਾਵੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਸ ਦਾਣੇ ਪਾ ਦਈਏ, ਫਿਰ ਰੱਖ ਦਈਏ ਇਹਨਾਂ ਨੂੰ। ਲੋ ਜੀ ਮਿੱਤਰੋ, ਦਾਣੇ ਪਾ ਲਏ ਆ ਟਰੇ 'ਚ, ਤੇ ਇੱਧਰ ਵੀ ਰੱਖਦੇ ਆ ਬਾਹਰ ਵਾਲੀ ਜੋੜੀਆਂ ਨੂੰ, ਤੇ ਇਹਨਾਂ ਨੂੰ ਰੱਖ ਦਈਏ ਦਾਣੇ। ਇਹ ਕਬੂਤਰੀ ਨਿਕਲ ਜਾਂਦੀ ਆ ਮਿੱਤਰੋ ਉਹ ਬਾਹਰ ਤਾਕੀ। ਬਸ ਹੈ ਪੁੱਤ। ਲਓ ਜੀ, ਡਰਿੰਕਰ ਕਰਤੇ ਆ ਸਾਈਡ, ਖਾਣ ਦੋ ਜੀ ਇਹਨਾਂ ਨੂੰ ਦਾਣੇ, ਤੇ ਬੱਚਿਆਂ ਨੂੰ ਦੇ ਦੂੰਗੇ ਚੋਗਾ, ਤੇ ਆਪਾਂ ਵੀ ਦੇ ਦਈਏ ਬੋਤਲ ਨਾਲ ਥੋੜਾ ਥੋੜਾ, ਆਸਰਾ ਜਿਹਾ ਹੋ ਜਾਊਗਾ ਬੱਚਿਆਂ ਦੇ, ਘੱਟ ਲੱਗੂਗਾ ਜ਼ੋਰ।
ਲੋ ਬਈ ਮਿੱਤਰੋ, ਕੱਢ ਲਿਆਂਦੇ ਬੱਚੇ ਬਾਹਰ ਤੇ ਇਹ ਵੀ ਖਾਧਾ ਹੋਇਆ ਬੱਚਾ ਵੀ ਲਿਆਂਦਾ ਤੇ ਇਹਦੇ ਨਾਲ ਦਾ ਵੀ ਲਿਆਂਦਾ। ਤੇ ਮਿੱਤਰੋ, ਜਿਹੜੇ ਇੱਕ ਇਹ ਬੱਚਾ, ਹਾਂ, ਇੱਕ ਇਹ ਤੇ ਇੱਕ ਇਹ, ਇਹ ਕੱਲੇ ਕੱਲੇ ਐ ਤੇ ਇਹ ਦੋ ਭਰਾ ਏ, ਇਹ ਦੋ ਭਰਾ ਏ, ਇਹ ਕੱਲੇ ਕੱਲੇ ਐ। ਇਹਨਾਂ ਦੇ ਨਾਲ ਦੇ ਇੱਕ ਇੱਕ ਮਰ ਗਿਆ ਸੀ। ਗੱਲਬਾਤ ਏਦਾਂ ਏ। ਲਓ ਜੀ, ਇਹਨਾਂ ਨੂੰ ਬੋਤਲ ਆਪਾਂ ਨੇ ਭਰ ਲਈ ਹੈ, ਦੇ ਦਈਏ ਇਹਨਾਂ ਨੂੰ ਰਾਸ਼ਨ ਪਾਣੀ। ਲੋ ਜੀ ਮਿੱਤਰੋ, ਮੀਂਹ ਆ ਗਿਆ ਏ। ਫਟਾਫਟ ਕਬੂਤਰ ਇਹ ਬਾਹਰ ਵਾਲੇ ਬੰਦ ਕਰ ਦਈਏ, ਦੂਸਰੇ ਢੱਕ ਦਈਏ। ਤੇ ਇਹਨਾਂ ਨੂੰ ਦੇ ਤੇ ਆਏ ਮਿੱਤਰੋ ਚੋਗਾ, ਭਰਤੇ ਆ ਪੋਟੇ ਇਹਨਾਂ ਦੇ। ਤੇ ਥੋੜਾ ਜਿਹਾ ਘਟ ਗਿਆ, ਇਹਨਾਂ ਨੂੰ ਘੱਟ ਮਿਲਿਆ ਏ। ਤੇ ਬਾਕੀ ਇਹਨਾਂ ਦੇ ਵੀ ਪੋਟੇ ਦੇਖੋ ਫੁੱਲ ਹੋ ਗਏ, ਜਮਾ ਓਕੇ ਹੈ। ਤੇ ਕਰ ਦਈਏ ਮਿੱਤਰੋ ਇਹਨਾਂ ਨੂੰ ਬੰਦ। ਹਾਂਜੀ, ਲੋ ਬਈ ਮਿੱਤਰੋ, ਲੱਗੇ ਆ ਬੱਚੇ ਗਜਾਣ ਤੇ ਛਤਰੀਆਂ ਕਰ ਲਈਆਂ ਖੜੀਆਂ। ਠੀਕ ਹੈ ਜੀ, ਧੁੱਪ ਨਿਕਲ ਗਈ ਹੈ, ਮੌਸਮ ਹੋ ਗਿਆ ਵਧੀਆ, ਐਨ ਵਧੀਆ ਧੁੱਪ ਨਿਕਲ ਆਈ ਹੈ। ਬੱਚੇ ਗਜਾਉਂਦੇ ਆ ਹੁਣ, ਛੱਡ ਦਈਏ ਇਹਨਾਂ ਨੂੰ, ਦੂਸਰੇ ਉਡਾ ਵੀ ਦਵਾਂਗੇ ਜੇ ਭੁੱਖੇ ਹੋਏ। ਟਾਈਮ ਦੇਖ ਲਈ ਇੱਕ ਵਾਰ, ਮੇਰੇ ਖਿਆਲ ਤੇ 1:30, 2 ਵੱਜ ਗਏ ਆ, 2 ਵੱਜ ਗਏ ਆ। ਉਡਾ ਵੀ ਦਵਾਂਗੇ, ਕੋਈ ਚੱਕਰ ਨਹੀਂ ਜੇ ਕਬੂਤਰ ਉਡਾਣੇ ਹੋਏ। ਇੱਕ ਵਾਰ ਦਿਖਾ ਦਈਏ ਤੁਹਾਨੂੰ ਫਿਰ। ਮਿੱਤਰੋ, ਬੱਚੇ ਗਜਾਉਣੇ ਆ, ਬੱਚੇ ਇੱਕ ਤਾਂ ਛੱਡਣਾ ਏ ਇਹ, ਇਹਨੂੰ ਛੱਡਦੇ ਜੀ ਪਹਿਲੇ ਬੱਚੇ ਨੂੰ। ਲੋ ਜੀ, ਪਹਿਲਾ ਬੱਚਾ ਬੈਠ ਗਿਆ ਛਤਰੀ ਤੇ, ਦੂਸਰੇ ਨੂੰ ਛੱਡਦੇ ਆ। ਲੋ ਜੀ, ਦੂਸਰਾ ਵੀ ਗਿਆ ਛਤਰੀ ਤੇ। ਤੇ ਬਾਕੀ ਕਬੂਤਰ ਦਈਏ ਮਿੱਤਰੋ ਉਡਾ। ਲੋ ਜੀ ਮਿੱਤਰੋ, ਪਹੁੰਚ ਗਏ ਆ ਉੱਪਰ ਤੇ ਉੱਪਰੋਂ ਤੁਹਾਨੂੰ ਬੱਚਿਆਂ ਤੇ ਨਿਗਾਹ ਮਰਾ ਦਈਏ। ਇਹ ਭੂਰਾ ਬੱਚਾ ਜਮਾਂ ਹੀ ਛੋਟਾ ਜਿਹਾ, ਇਹ ਵੀ ਖੁੱਲਾ ਹੀ ਹੈ। ਤੇ ਦੋ ਇਹ ਬੈਠ ਗਏ ਉੱਤੇ ਵਾਲੀ ਛਤਰੀ ਤੇ, ਖੁੱਲੇ ਹੀ ਬੈਠੇ ਆ, ਉੱਡ ਗਏ। ਆਇਓ। ਲਓ ਜੀ, ਬਹਿਣ ਦੋ ਇਹਨਾਂ ਨੂੰ। ਬਾਕੀ ਹੁਣ ਨਿਗਾਹ ਮਾਰ ਲਈਏ ਇੱਧਰ ਕਬੂਤਰਾਂ ਤੇ। ਇਹਨਾਂ ਦੇ ਇਹ ਹਟਾ ਦਈਏ ਛਤਰੀਆਂ ਛੁਤਰੀਆਂ ਪਾਸੇ। ਮੀਂਹ ਪਿਆ ਹੈ ਨਹੀਂ, ਬੱਦਲ ਐਵੇਂ ਆਉਂਦਾ ਏ ਜਿਵੇਂ ਪਤਾ ਨਹੀਂ ਕਿੰਨਾ ਕੁ ਪੈ ਜਾਊਗਾ। ਆਪਾਂ ਨੇ ਕਬੂਤਰ ਢੱਕਤੇ ਤੇ ਵੀ ਮੀਂਹ ਨਾ ਆ ਜਾਵੇ ਅੰਦਰ, ਬਾਛੜ ਚਲੇ ਜਾਊਗੀ।
ਪਰ ਬੂੰਦ ਨਹੀਂ ਪਈ ਇੱਕ ਵੀ। ਲਓ ਜੀ, ਠੀਕ ਹੈ ਜੀ। ਕੱਪੜੇ ਦਿੱਤੇ ਤਾਰ ਮੂਹਰੇ ਤੋਂ। ਇੱਧਰੋਂ ਪਾਣੀ ਲਈਏ ਚੱਕ, ਪਾਣੀ ਚੱਕ ਕੇ ਕਬੂਤਰੀਆਂ ਨੂੰ ਰੱਖ ਦਈਏ ਤੇ ਬਾਕੀ ਡੋਲ ਦਿੰਦੇ ਆ। ਤੇ ਸ਼ਾਮ ਨੂੰ ਜਦੋਂ ਦਾਣੇ ਪਾਵਾਂਗੇ, ਉਦੋਂ ਨਵਾਂ ਤਾਜ਼ਾ ਭਰ ਦਾਂਗੇ। ਲਓ ਜੀ, ਆਇਓ, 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 ਆਇਓ ਪੁੱਤ। ਲਓ ਜੀ, ਬਾਕੀ ਕੰਮ ਓਕੇ ਹੈ। ਬੱਚਿਆਂ ਨੂੰ ਇਹ ਵੜ ਗਿਆ ਉਹ ਕਬੂਤਰ ਜਾ ਕੇ ਬੱਚਿਆਂ ਕੋਲ। ਦੇਖ ਲਈਏ ਕਿਤੇ ਇਹਨਾਂ ਦੇ ਵੀ ਖੰਭ ਖਾ ਜਾਵੇ। ਇਹਨੂੰ ਬਾਹਰ ਕੱਢਦੇ ਆ। ਬਾਕੀ ਓਕੇ ਆ ਮੁੰਡਿਓ। ਤੇ ਆ ਦੇਖੋ ਮਿੱਤਰੋ, ਜਿਹੜੇ ਖਾਨੇ 'ਚ ਕਬੂਤਰ ਵੜਿਆ ਹੋਇਆ ਸੀ ਉਹ, ਇਹ ਬੱਚਿਆਂ ਦੇ ਵਿਚਾਰਿਆਂ ਦੇ ਖੰਭ ਖਾ ਗਿਆ ਇੱਥੇ ਤੋਂ। ਆ ਦੇਖੋ, ਦੋ ਚਾਰ ਖੰਭ ਖਾ ਗਿਆ। ਇਹਨੂੰ ਹੁਣ ਬਾਹਰ ਹੀ ਰੱਖਾ ਕਰਾਂਗੇ, ਡੋਲੀਆਂ ਦੀ ਤਾਕੀਆਂ ਬੰਦ ਕਰ ਦੇਣੀਆਂ। ਇਹ ਦੇਖੋ, ਇਹਦੇ ਵੀ ਇੱਥੇ ਤੋਂ ਖਾ ਗਿਆ, ਇੱਥੇ ਤੋਂ ਖਾ ਗਿਆ, ਇੱਥੇ ਤੋਂ। ਚਲੋ ਕੋਈ ਨਹੀਂ, ਹੁਣ ਨਿਗਾਹ ਰੱਖਾਂਗੇ ਡੋਲੀਆਂ ਦੀ, ਬੰਦ ਕਰਕੇ ਰੱਖਿਆ ਕਰਾਂਗੇ ਤਾਕੀਆਂ। ਡੋਲੀਆਂ ਦੀਆਂ ਸਾਰੀਆਂ ਦੀਆਂ ਤਾਕੀਆਂ ਬੰਦ ਕਰਕੇ ਰੱਖਿਆ ਕਰਾਂਗੇ ਮਿੱਤਰੋ। ਇਹਦੀ ਵੀ ਕਰੇ ਦਈਏ। ਲਓ ਜੀ, ਤੇ ਇਹਦੀ ਵੀ ਕਰ ਦਈਏ। ਠੀਕ ਹੈ ਜੀ, ਫਿਰੀ ਜਾਣ ਦਿਓ ਇਹਨਾਂ ਨੂੰ ਬਾਹਰ। ਤੇ ਹੁਣ ਚੱਲਦੇ ਆਂ, ਬੱਚਿਆਂ ਤੇ ਮਾਰ ਲਈਏ ਨਿਗਾਹ। ਉੱਪਰੇ ਬਹਿਣਾ ਪੈਣਾ ਹੁਣ ਜਿੰਨੀ ਦੇਰ ਬੱਚੇ ਬਿਠਾਏ ਵੇ ਐ। ਕਈ ਵਾਰ ਉੱਡ ਜਾਂਦਾ ਏ ਫਿਰ, ਚਿੜੀ ਮਾਰ ਬਹੁਤ ਹੈ ਪਿੰਡ 'ਚ, ਪਤਾ ਨਹੀਂ ਲੱਗਦਾ। ਇੱਕ ਵਾਰ ਗਿੱਝ ਗਏ ਫਿਰ ਕੋਈ ਚੱਕਰ ਨਹੀਂ। ਉਹ ਬੈਠ ਗਏ ਮਿੱਤਰੋ, ਉਹ ਭੂਰਾ ਬੱਚਾ ਵੀ ਉੱਡ ਕੇ ਇੱਧਰ ਹੀ ਬੈਠ ਗਿਆ ਛਤਰੀ ਪਰ। ਉਹ ਦੇਖੋ ਬਈ, ਐਵੇਂ ਹੀ ਗਿੱਝ ਜਾਣਗੇ ਇਹ। ਬਾਕੀ ਓਕੇ ਹੈ। ਲੋ ਬਈ ਮਿੱਤਰੋ, ਬੱਚੇ ਉਤਰ ਗਏ ਨੀਚੇ। ਇੱਕ ਉਤਰ ਗਿਆ ਹੁਣ, ਉਹਦੇ ਨਾਲ ਸਾਰੇ ਹੀ ਉਤਰ ਗਏ। ਬਾਕੀ ਇਹ ਵੀ ਉੜ ਕੇ ਆਏ ਵੀ ਬੈਠ ਗਏ, ਇੱਧਰ ਵੀ ਬੈਠ ਗਿਆ, ਇੱਕੇ ਫਿਰਦਾ ਇਹ ਢਿੱਡ ਵਾਲਾ। ਕਰ ਦਈਏ ਇਹਨਾਂ ਨੂੰ ਬੰਦ, ਫਿਰ ਚੱਲਦੇ ਆਂ ਉੱਪਰ, ਕਬੂਤਰਾਂ ਪਾਈਏ ਦਾਣੇ। ਲੋ ਜੀ ਮਿੱਤਰੋ, ਆ ਗਏ ਉੱਪਰ ਤੇ ਇਹ ਕਬੂਤਰ ਖੋਲ੍ਹਣੇ ਰਹਿ ਗਏ ਆ, ਬਾਕੀ ਇਹ ਦਾਣੇ ਦੂਣੇ ਖਾ ਕੇ ਬੈਠ ਗਏ ਆਪਣੇ। ਠੀਕ ਹੈ ਜੀ, ਦਾਣੇ ਪਾਤੇ ਆ ਤੇ ਇੱਧਰ ਵੀ ਪਾਤੇ ਆ ਦਾਣੇ, ਬਸ ਡੋਲੀਆਂ ਵਾਲੇ ਖੋਲ੍ਹਣੇ ਆ, ਉਹ ਵੀ ਖਾ ਲੈਣਗੇ। ਤੇ ਠੀਕ ਹੈ ਜੀ, ਜੁੜੇ ਰਹੋ ਵੀਡੀਓ ਦੇ ਨਾਲ। ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਦੋ ਕਬੂਤਰ ਰਹਿ ਗਏ ਆ ਬੰਦ ਕਰਨੇ ਨੂੰ, ਬਾਕੀ ਹੋ ਗਏ ਆ। ਦੋ ਇਹ ਬੈਠ ਗਏ ਨੀਚੇ, ਚਾਰ।
ਪਹਿਲਾਂ ਉੱਡਦੇ ਸੀ, ਹੁਣ ਬੈਠ ਗਏ। ਤੇ ਠੀਕ ਹੈ ਮਿੱਤਰੋ, ਜੇ ਜੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਆਂ ਜੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।